ਇੱਕ ਰਾਜੇ ਦੇ ਇੱਕ ਪੁੱਤਰ ਸੀਗਾ, ਉਹ ਕੰਮ ਕੁੰਮ ਜਮੀ ਨਾ ਕਰਿਆ ਕਰੇ। ਰਾਜਾ ਕਿਹਾ ਕਰੇ ਵੀ ਕੋਈ ਬਾਦਸ਼ਾਹ ਨੂੰ ਹੁੰਦਾ ਵੀ ਮੇਰਾ ਪੁੱਤ ਹੈ, ਕੋਈ ਸੌਦਾਗਰੀ, ਕੋਈ ਹੋਰ ਕੁਛ ਕਰੇ, ਵਿਹਲਾ ਰਿਹਾ ਕਰੇ। ਰਾਜਾ ਉਹਨੂੰ ਬਹੁਤ ਬੁਰਾ ਮੰਨਿਆ ਕਰੇ। ਉਹ ਇੱਕ ਦਿਨ ਕਹਿਣ ਲੱਗਿਆ ਵੀ ਮੈਨੂੰ ਮੇਰਾ ਪਿਤਾ ਖੁਸ਼ ਹੋ ਕੇ ਨਹੀਂ ਬੁਲਾਉਂਦਾ। ਵੀ ਉਹਦੀ ਮਾਂ ਕਹਿੰਦੀ, ਪੁੱਤ ਤੈਨੂੰ ਤਾਂ ਨਹੀਂ ਬੁਲਾਉਂਦਾ, ਤੂੰ ਕੋਈ ਕੰਮ ਕਰ, ਤੂੰ ਹੁਣ ਜਵਾਨ ਹੋ ਗਿਆ। ਉਹ ਭਾਈ ਉਹ ਸ਼ਹਿਰ ਦੇ ਵਿੱਚ ਇੱਕ ਬ੍ਰਾਹਮਣ ਰਹਿੰਦਾ ਸੀ, ਗਰੀਬ ਜਿਹਾ, ਘਰ ਦਾ ਰੁਜ਼ਗਾਰ ਮਸਾਂ ਹੀ ਚੱਲਦਾ ਸੀ। ਉਹ ਬ੍ਰਾਹਮਣ ਦੇ ਇੱਕ ਪੁੱਤ ਸੀਗਾ, ਉਹਨੂੰ ਕਿਸੇ ਬਾਹਰ ਮੰਦਰ ਦੀ ਸੇਵਾ ਮਿਲ ਗਈ ਵੀ ਚਲੋ ਉੱਥੇ ਆਪਦਾ ਜੁਗਾੜ ਚੱਲੀ ਜਾਊਗਾ। ਉਹਦੀ ਪਤਨੀ ਉਹਦੇ ਮੰਦਰ 'ਚ ਗਈ ਵੀ ਕੁਛ ਮੈਂ ਲੈ ਕੇ ਆਵਾਂ ਘਰੇ, ਪਰਿਵਾਰ ਦੇ ਬੱਚਿਆਂ ਨੂੰ ਖਾਣ ਨੂੰ ਪੈਸੇ ਦੇਊਗਾ, ਘਰੇ ਗਰੀਬੀ ਹੈ। ਉਹ ਪੰਡਤ ਕਹਿੰਦਾ ਵੀ ਮੇਰੇ ਕੋਲ ਹਜੇ ਕੋਈ ਐਡਾ ਪੂਜਾ ਪਾਠ ਵਾਲਾ ਆਇਆ ਹੀ ਨਹੀਂ, ਮੈਂ ਤਾਂ ਮੰਦਰ ਦੀ ਸੇਵਾ ਹੀ ਕਰਦਾ। ਉਹਨੇ ਕਹਿੰਦਾ, ਚੰਗਾ ਐਂ ਕਰ, ਤੈਨੂੰ ਮੈਂ ਇੱਕ ਰਾਏ ਦਿੰਦਾ।
ਅੱਛਾ ਜੀ।
ਕਹਿੰਦਾ ਲਿਖ ਕੇ ਦੇ ਤਾ, ਕਹਿੰਦਾ ਆਹ ਰਾਏ ਮੇਰੀ ਤੂੰ 1 ਲੱਖ ਰੁਪਈਏ ਤੋਂ ਘੱਟ ਨਾ ਵੇਚੀਂ ਕਿਸੇ ਨੂੰ।
ਠੀਕ ਹੈ ਜੀ।
ਇਹਦੇ ਨਾਲ ਤੂੰ ਆਪਦਾ ਰੁਜ਼ਗਾਰ ਚਲਾ ਲਈਂ, ਲੱਖ ਦੀ ਵਿਕੂ। ਕਹਿੰਦਾ ਇਹਦੇ 'ਚ ਤਿੰਨ ਰਾਇਆਂ ਨੇ ਮੇਰੀਆਂ। ਭਾਈ ਇੰਨੇ ਉਹ ਰਾਜੇ ਦਾ ਪੁੱਤ ਵੀ ਚੱਲ ਪਿਆ ਯਾਰ ਵੀ ਹੁਣ ਰੋਜ਼ ਹੀ ਬੁੜ੍ਹਾ ਅੱਖਾਂ ਜਿਹੀਆਂ ਕੱਢੀ ਜਾਂਦਾ ਰਾਜਾ, ਚਲੋ ਹੁਣ ਕੋਈ ਭਾਲੀਏ ਕੰਮ। ਇੰਨੇ ਉਹ ਪੰਡਤਣੀ ਆਉਂਦੀ ਹੈ ਤੁਰੀ। ਜਦੋਂ ਪੰਡਤਣੀ ਤੁਰੀ ਆਉਂਦੀ ਹੈ, ਉਹ ਕਹਿਣ ਲੱਗਿਆ, ਕਹਿੰਦਾ ਤੂੰ ਪੰਡਤਾਂ ਦੀ ਐਡੇ ਵਿਦਵਾਨ ਦੇ ਘਰ ਵਾਲੀ ਐ, ਕੋਈ ਮੈਨੂੰ ਦੱਸ ਕਿੱਤਾ। ਉਹ ਕਹਿੰਦੀ ਮੇਰੇ ਕੋਲ ਇੱਕ ਰਾਏ ਹੈ, ਮੇਰੇ ਪਤੀ ਨੇ ਦਿੱਤੀ ਹੋਈ ਲਿਖ ਕੇ।
ਠੀਕ ਹੈ ਜੀ।
ਪਰ ਉਹਦੀ ਕੀਮਤ ਬਹੁਤ ਆ। ਕਹਿੰਦਾ ਕੀ? ਕਹਿੰਦਾ ਲੱਖ ਰੁਪਈਆ। ਤੈਨੂੰ ਕੰਮ ਦੇਊਗੀ। ਹੁਣ ਕਿਹੜਾ ਪੈਸਿਆਂ ਦਾ ਤੋੜਾ ਤੀ। ਕਹਿੰਦਾ ਪੜ੍ਹ ਕੇ, ਕਹਿੰਦੇ ਪੜ੍ਹ ਕੇ ਸੁਣਾ ਦੇ। ਕਹਿੰਦੀ ਤੂੰ ਹੀ ਪੜ੍ਹ ਲਾ। ਇਹ ਪੜ੍ਹ ਕੇ ਦੇਖੀ, ਕਹਿੰਦਾ ਵੀ ਠੀਕ ਆ। ਲੈ ਕੇ ਰਾਏ ਲੱਖ ਰੁਪਈਆ ਪੰਡਤਨੀ ਦਿੱਤਾ ਨਾ ਤਾਂ ਵਿਚਾਰੀ ਪੰਡਤਨੀ ਖੁਸ਼ ਹੋ ਗਈ।
ਅੱਛਾ ਜੀ।
ਵੀ ਚਲੋ ਪਰਿਵਾਰ ਪਾਲਾਂਗੇ ਮੌਜ ਨਾਲ ਹੁਣ। ਉਹ ਲੈ ਕੇ ਤੁਰ ਪਿਆ ਤੇ ਉਹ ਕਾਗਜ਼ ਆਪਦੇ ਪਾ ਲਿਆ ਗੀਝੇ 'ਚ, ਤਲਵਾਰ ਕੋਲੇ, ਕੋਲੇ ਘੋੜਾ। ਰਾਜੇ ਨੂੰ ਕਹਿਣ ਲੱਗਿਆ, ਪਿਤਾ ਮੈਂ ਹੁਣ ਆਪਦਾ ਕਿੱਤਾ ਕਰਨ ਜਾਂਦਾ। ਕਹਿੰਦਾ ਧੰਨਵਾਦ ਆ ਭਾਈ, ਜੇ ਤੂੰ ਕਿੱਤਾ ਕਰ ਲੇਗਾ। ਤੁਰਿਆ ਜਾਂਦਾ ਹੈ ਤੇ ਰਾਹ ਦੇ ਵਿੱਚ ਕਵੇਲਾ ਹੋ ਗਿਆ, ਥੱਕ ਗਿਆ ਨਾਲੇ।
ਅੱਛਾ ਜੀ।
ਦਮ ਲੈਣ ਲੱਗ ਗਿਆ, ਦਮ ਲੈਣ ਲੱਗਿਆ। ਜਦੋਂ ਕਵੇਲਾ ਹੋਇਆ, ਉਹਨੇ ਦੇਖਿਆ ਵੀ ਉਹਨੂੰ ਰਾਤ ਕੱਟਣ ਦਾ ਦੇਖੀਏ, ਦੇਖਿਆ ਇੱਕ ਉਹਨੂੰ ਝੁੰਬੀ ਦਿਸੀ।
ਅੱਛਾ ਜੀ।
ਜਦੋਂ ਝੁੰਬੀ ਦਿਸੀ, ਝੁੰਬੀ ਦੇ ਵਿੱਚ ਉੱਥੇ ਲੈ ਗਿਆ ਘੋੜਾ ਬੰਨ੍ਹਤਾ ਜਾ ਕੇ, ਬੰਦਾ ਬੈਠਾ ਝੁੰਬੀ 'ਚ।
ਉਹਨੇ ਕਿਹਾ ਵੀ ਇਹ ਤਾਂ ਤਕੜੇ ਘਰ ਦਾ ਧੀ ਪੁੱਤ ਹੈ ਤੇ ਕੋਈ ਮਾਲ ਹੋਊ। ਉਹਦਾ ਕੰਮ ਹੀ ਇਹੀ ਸੀਗਾ।
ਅੱਛਾ ਜੀ।
ਲੁੱਟਣਾ ਤੇ ਰਾਤ ਨੂੰ ਬੰਦਾ ਮਾਰ ਦੇਣਾ। ਤੇ ਉਹਨੇ ਚੰਗਾ ਆਗਤ ਭਾਗਤ ਰੋਟੀ ਪ੍ਰਸਾਦਾ ਛਕਾਇਆ, ਚੰਗਾ ਉਹਨੂੰ ਸੌਣ ਨੂੰ ਕੱਪੜਾ ਦਿੱਤਾ। ਉਹਦੇ ਉਹ ਯਾਦ ਆ ਗਈ।
ਅੱਛਾ ਜੀ।
ਰਾਏ ਉਹਦੇ 'ਚ ਲਿਖਿਆ ਸੀ ਵੀ ਜੇ ਕਿਤੇ ਤੂੰ ਰਾਤ ਕੱਟਦਾ ਹੈ, ਉੱਥੇ ਅਣਗਹਿਲੀ ਨਾ ਕਰੀਂ, ਉੱਥੇ ਚੁਸਤ ਰਹਿਣਾ, ਜਾਗਦੇ ਰਹਿਣਾ, ਜ਼ਿਆਦਾ ਨਹੀਂ ਸੌਣਾ। ਉਹਨੇ ਗੱਲ ਯਾਦ ਆ ਗਈ, ਕਹਿੰਦਾ ਗੱਲ ਪੱਕੀ, ਉਹ ਰਾਏ ਆ ਜਿਹੜੀ, ਆਪਾਂ ਸੌਂ ਗਏ, ਇਹ ਤਾਂ ਆਪਣੀ ਤਲਵਾਰ ਨਾਲ ਗਲ ਵੱਢ ਦੂ, ਨਾਲੇ ਘੋੜਾ ਨਾਲੇ ਮਾਇਆ ਰਹਿ ਜੂ ਕੋਲੇ। ਉਹ ਬੰਦੇ ਦੀ ਵੀ ਐਂ ਵੀ ਜਦੋਂ ਸੌਂ ਗਿਆ ਇਹਨੂੰ ਡੁੱਕੂੰਗਾ ਮੈਂ। ਭਾਈ ਉਹ ਸੌਂ ਜੇ, ਅੱਖ ਵੀ ਝਮਕੇ ਜੇ ਲਾਈ ਜਾਵੇ, ਜਦੋਂ ਦੇਖਣ ਆਇਆ ਕਰੇ ਉਦੋਂ ਉਹ ਜਾਗਦਾ ਹੋਇਆ ਕਰੇ, ਜਦੋਂ ਦੇਖਣ ਆਇਆ ਕਰੇ ਜਾਗਦਾ ਹੋਇਆ ਕਰੇ। ਇੰਨੇ ਦਿਨ ਚੜ੍ਹ ਗਿਆ। ਕਹਿੰਦਾ ਵੀ ਰਾਏ ਵਾਕਈ ਹੈ, ਨਹੀਂ ਤਾਂ ਮਾਰ ਦਿੰਦਾ ਇੱਥੇ ਹੀ। ਕਹਿੰਦਾ ਰਾਏ ਬਹੁਤ ਸੋਹਣੀ ਹੈ। ਤੁਰ ਪਿਆ, ਤੁਰਿਆ ਤੇ ਗਾਹਾਂ ਦੂਜੇ ਰਾਜ 'ਚ ਵਗ ਗਿਆ। ਉੱਥੇ ਉਹਦੀ ਮਾਸੀ ਦੀ ਕੁੜੀ ਵਿਆਹੀ ਤੀ ਰਾਜੇ ਦੇ। ਇੱਕ ਉਹਨੇ ਲਿਖਿਆ ਸੀ ਵੀ ਜੇ ਕਿਸੇ ਚੀਜ਼ ਦੀ, ਮਾਇਆ ਦੀ, ਪੈਸੇ ਦੀ ਲੋੜ ਪੈਗੀ, ਕਿਸੇ ਚੀਜ਼ ਦੀ, ਕਿਸੇ ਰਿਸ਼ਤੇਦਾਰ ਦੇ ਨਾ ਜਾਈਂ।
ਅੱਛਾ ਜੀ।
ਜਾਏਗਾ ਅਪਮਾਨ ਹੋਊ। ਉਹ ਯਾਦ ਆ ਗਈ ਰਾਏ, ਕਹਿੰਦਾ ਯਾਰ ਉਹਨੇ ਰਾਏ ਦਿੱਤੀ ਹੈ ਵੀ ਆਪਾਂ ਨਹੀਂ ਜਾਂਦੇ। ਉਹਨੇ ਉੱਥੇ ਜਾ ਕੇ ਭਾਈ ਜੋਗੀਆਂ ਦਾ ਭੇਸ ਧਾਰ ਲਿਆ ਵੀ ਰਾਤ ਤਾਂ ਕੱਟਣੀ ਪਊ।
ਅੱਛਾ ਜੀ।
ਜਿੱਥੇ ਜੋਗੀਆਂ ਦਾ ਟੱਲਾ ਤੀ ਉੱਥੇ ਜਾ ਬੈਠਾ। ਜਦੋਂ ਜਾ ਬੈਠਾ ਤੇ ਭਾਈ ਸ਼ਹਿਰ 'ਚ ਖਬਰ ਹੋ ਗਈ, ਕਹਿੰਦੇ ਇੱਕ ਨਵਾਂ ਜੋਗੀ ਆਇਆ, ਕੋਲੇ ਘੋੜਾ ਹੈ।
ਅੱਛਾ ਜੀ।
ਤਾਂ ਬੁੜੀਆਂ ਨੂੰ ਆਦਤ ਹੁੰਦੀ ਹੈ ਭਈ, ਉਹਦੀ ਭੈਣ ਵੀ ਬਾਗੀ ਵੀ ਅਸ਼ੀਰਵਾਦ ਲੈ ਕੇ ਆਵਾਂਗੇ। ਤੇ ਜਦੋਂ ਉਹਦੀ ਭੈਣ ਨੇ ਸਿਆਣਿਆ ਵੀ ਲੱਗਦਾ ਤਾਂ ਸਾਡਾ ਭਰਾ ਹੀ ਹੈ ਇਹ।
ਅੱਛਾ ਜੀ।
ਸਾਧ ਬਣਿਆ ਬੈਠਾ ਹੈ। ਉਹ ਬੋਝ ਕੇ ਸੋਨੇ ਦਾ ਹਾਰ ਉੱਥੇ ਧਰ ਆਈ ਵੀ ਆਪੇ ਚੱਕ ਲੂ, ਵੀ ਸਾਧ ਬਣਿਆ, ਇਹਦੀ ਗਰੀਬੀ ਨਹੀਂ ਰਹੂਗੀ। ਤੇ ਆ ਗਈ ਮਹਿਲਾਂ 'ਚ, ਆਈ ਮਹਿਲਾਂ 'ਚ, ਆ ਕੇ ਮਹਿਲਾਂ 'ਚ ਉਹਨੇ ਬਹਾਨਾ ਲਾ ਤਾ, ਕਹਿੰਦੀ ਮੇਰਾ ਹਾਰ ਤਾਂ ਗੁੰਮ ਹੋ ਗਿਆ।
ਅੱਛਾ ਜੀ।
ਗੁੰਮ ਹੋਇਆ ਭਈ, ਉਹ ਤਾਂ ਰਾਜੇ ਨੇ ਤਾਂ ਪੁਲਿਸ ਨੂੰ ਕਹਿ ਤਾ, ਜਿਹੜੇ ਬੈਲੀ ਸ਼ੈਲੀ ਜੇ ਲੰਡੂ ਜੇ ਤੀ ਮੁੱਛਾਂ ਨੂੰ ਵੱਟੇ ਜੇ ਦੇਣ ਵਾਲੇ ਚੱਕ ਲਏ ਸਾਰੇ। ਲੱਗੀ ਡਾਂਗ ਪੈਣ। ਉਹ ਕਹਿੰਦਾ ਯਾਰ ਇਹ ਤਾਂ ਮਾੜਾ ਕੰਮ ਹੀ ਹੋ ਗਿਆ, ਹਾਰ ਤਾਂ ਕੁੜੀ ਇੱਥੇ ਧਰ ਗਈ, ਕੁਟੀ ਦੇ ਲੋਕ ਨੇ।
ਉਹਨੇ ਜੋਗੀਆਂ ਵਾਲਾ ਬਾਣਾ ਲਾਹ ਕੇ ਪਾ ਕੇ ਆਪਦੇ ਵਾਲੇ ਕੱਪੜੇ, ਹਾਰ ਲੈ ਕੇ ਵਗ ਗਿਆ। ਰਾਜੇ ਨੂੰ ਕਹਿੰਦਾ, "ਭੈਣੇ, ਤੂੰ ਉੱਥੇ ਕਾਹਤੋਂ ਧਰੀ ਸੀ ਹਾਰ?"
ਅੱਛਾ ਜੀ।
ਤੇ ਉਹ ਕਹਿਣ ਲੱਗੀ, ਕਹਿੰਦੀ, "ਮੈਂ ਆਖਿਆ ਮੇਰਾ ਭਰਾ ਸਾਧ ਬਣਿਆ ਬੈਠਾ ਹੈ, ਤੂੰ ਮੇਰੇ ਕੋਲੇ ਕਾਹਤੋਂ ਨਾ ਆਇਆ?" ਕਹਿੰਦਾ, "ਮੇਰੇ ਕੋਲ ਮੈਨੂੰ ਰਾਏ ਦਿੱਤੀ ਸੀ, ਮੈਂ ਉਹ ਰਾਏ ਤੇ ਚੱਲਦਾ।" ਭਾਈ ਰਾਜੇ ਨੇ ਜਿਹੜੇ ਮੇਰੇ ਤੇਰੇ ਵਰਗੇ ਫੜੇ ਤੀ ਸੱਟ ਤੇ ਸਾਰੇ। ਫੇਰ ਚੱਲ ਪਿਆ ਉੱਥੋਂ ਉਹ, ਚੱਲਿਆ ਗਾਹਾਂ, ਇੱਕ ਨਗਰ ਸ਼ਹਿਰ ਆ ਗਿਆ, ਰਾਜਧਾਨੀ ਆ ਗਈ। ਘੁਮਿਆਰ ਦਾ ਘਰ ਸੀ ਬਾਹਰ ਬਾਹਰ, ਘੁਮਿਆਰ ਦੇ ਘਰੇ ਵਗ ਗਿਆ। ਕਹਿੰਦਾ, "ਯਾਰ, ਰਾਤ ਕੱਟਣੀ ਹੈ।" ਘੁਮਿਆਰ ਕਹਿੰਦਾ ਵੀ ਕੱਟ ਲੈ ਰਾਤ।
ਅੱਛਾ ਜੀ।
ਹੁਣ ਸੋਹਣਾ ਸੁਨੱਖਾ ਜਵਾਨ ਆ ਘੁਮਿਆਰ, ਕਿਤੇ ਰੋ ਪਏ, ਕਿਤੇ ਹੱਸ ਪਏ। ਘੁਮਿਆਰ ਨੂੰ ਕਹਿੰਦਾ, "ਕਾਰਨ ਕੀ ਹੈ ਯਾਰ, ਤੂੰ ਕਿਤੇ ਰੋਨਾ ਕਿਤੇ ਹੱਸਦਾ ਹੈ?"
ਅੱਛਾ ਜੀ।
ਉਹ ਕਹਿੰਦਾ, "ਮੈਂ ਤੈਨੂੰ ਕੀ ਦੱਸਾਂ।" ਕਹਿੰਦਾ, "ਫੇਰ ਵੀ ਦੱਸ ਤਾਂ ਦੇ।" ਉਹ ਕਿਰਾਏ 'ਚ ਲਿਖਿਆ ਸੀ ਵੀ ਜਿੰਨਾ ਵੀ ਕੋਈ ਧਰਮ ਹੋ ਜੇ, ਓਨਾ ਹੀ ਚੰਗਾ ਹੈ। ਰਹਿਮ ਕਰਨਾ ਕਿਸੇ ਦੇ ਉੱਤੇ। ਉਹ ਕਹਿੰਦਾ, "ਯਾਰ, ਸਾਡੇ ਇੱਥੇ ਜਿਹੜਾ ਰਾਜਾ ਹੈ," ਕਹਿੰਦਾ, "ਉਹਦੀ ਕੁੜੀ ਹੈ ਇੱਕ ਨੌਜਵਾਨ ਮੁਟਿਆਰ ਹੈ।"
ਅੱਛਾ ਜੀ।
ਕਹਿੰਦਾ, "ਰਾਜਾ ਜਿਹਦੇ ਨਾਲ ਉਹ ਕੁੜੀ ਨੂੰ ਵਿਆਹ ਹੁੰਦਾ ਹੈ," ਕਹਿੰਦਾ, "ਉਹ ਕੁੜੀ ਜਦੋਂ ਸੁਹਾਗ ਵਾਲੀ ਰਾਤ ਆਉਂਦੀ ਆ, ਰਾਤ ਨੂੰ ਬੰਦਾ ਮਰ ਜਾਂਦਾ ਹੈ।"
ਠੀਕ ਹੈ ਜੀ।
ਕਹਿੰਦਾ, "ਬਹੁਤ ਦੁਖੀ ਆ ਉਹ, ਬਹੁਤ ਮਰ ਗਏ।" ਕਹਿੰਦਾ, "ਮੇਰੇ ਮੁੰਡੇ ਦੀ ਵਾਰੀ ਆ," ਕਹਿੰਦਾ, "ਹੁਣ ਰਾਜਾ ਨਾ ਟਲਦਾ ਇਹ ਗੱਲ ਤੋਂ। ਹੱਸਦਾ ਤਾਂ ਮੈਂ ਤਾਂ ਵੀ ਮੇਰਾ ਪੁੱਤ ਲੈ, ਮੈਂ ਗਰੀਬ ਆ, ਰਾਜਿਆਂ ਦੇ ਵਿਆਹ ਹੋਊ।" ਕਹਿੰਦਾ, "ਰੋਨਾ ਐ ਵੀ ਦੂਜੇ ਦਿਨ ਨੂੰ ਲੋਥ ਪਈ ਹੋਊ।" ਉਹ ਕਹਿੰਦਾ ਵੀ ਇਹ ਮੇਰੀ ਸਲਾਹ ਜਿਹੜੀ ਦਿੱਤੀ ਵੀ ਉਹ ਪੰਡਤ ਦੀ, ਵੀ ਉਹਨੇ ਕਿਹਾ ਵੀ ਰਹਿਮ ਕਰਨਾ ਹੈ, ਵੀ ਆਹ ਤਾਂ ਆਪਣੇ ਮੌਕਾ ਹੱਥ ਆ ਗਿਆ। ਕਹਿੰਦਾ, "ਯਾਰ, ਤੂੰ ਘਬਰਾ ਨਾ, ਤੂੰ ਫਿਕਰ ਨਾ ਕਰ।" ਕਹਿੰਦਾ, "ਫੇਰ?" ਕਹਿੰਦਾ, "ਫਿਕਰ ਨਾ ਕਰ, ਤੇਰੇ ਪੁੱਤ ਦੇ ਥਾਂ ਮੈਂ ਜਾਊਂਗਾ।" ਕਹਿੰਦਾ, "ਯਾਰ, ਕਿਸੇ ਦੇ ਥਾਂ ਕੌਣ ਮਰਦਾ?" ਕਹਿੰਦਾ, "ਨਾ ਨਾ, ਤੂੰ ਫਿਕਰ ਨਾ ਮੰਨ, ਮੈਂ ਬਾਦਸ਼ਾਹ ਦਾ ਪੁੱਤ ਹਾਂ, ਤੈਨੂੰ ਕਹਿ ਤਾ, ਮੈਂ ਜਾਊਂ, ਤੇਰੇ ਮੁੰਡੇ ਦੇ ਕੱਪੜੇ ਦੇ ਮੈਨੂੰ।" ਪਾ ਕੇ ਕੱਪੜੇ ਭਾਈ, ਤਲਵਾਰ ਕੋਲੇ ਸੀ, ਵਗ ਗਿਆ। ਤੇ ਗਿਆ ਜਦੋਂ, ਰਾਜੇ ਨੇ ਕੁੜੀ ਵਿਆਹਤੀ।
ਅੱਛਾ ਜੀ।
ਵਿਆਹੀ ਜਦੋਂ, ਸਾਰੇ ਸ਼ਗਨ ਸੁਗਨ ਹੋ ਕੇ ਮਹਿਲਾਂ ਦੇ ਵਿੱਚ ਅੱਡ ਕਮਰੇ ਦੇ ਵਿੱਚ ਮੰਜੇ ਡਾਹੇ ਗਏ। ਜਦੋਂ ਕੁੜੀ ਗਈ, ਉਹ ਪਿਆ ਹੈ, ਤਲਵਾਰ ਮੰਜੇ ਦੇ ਬਰਾਬਰ ਧਰੀ ਵੀ ਹੈ। ਤੇ ਕੁੜੀ ਨੇ ਵੀ ਦੇਖਿਆ ਵੀ ਕੀ ਅੱਜ ਦੀ ਰਾਤ ਹੀ ਹੈ, ਤੂੰ ਤੜਕੇ ਨੂੰ ਤੇਰੀ ਲੋਥ ਬਣ ਜਾਣੀ ਹੈ। ਉਹ ਕੁੜੀ ਦੇ ਸੱਪ ਨਿਕਲਦਾ ਨੱਕ ਚੋਂ।
ਅੱਛਾ ਜੀ।
ਡਿੱਗਣ ਸਾਰ ਬੰਦੇ ਦੇ ਡੰਗ ਮਾਰਦਾ।
ਉਹ ਭਾਈ ਰਿਹਾ ਜਾਗਦਾ ਜਾਗਦਾ, ਜਦੋਂ ਉਹਦੇ ਮੰਜੇ ਕੋਲ ਨੂੰ ਆਈ ਸੱਪ ਡਿੱਗਿਆ, ਉਹਨੇ ਦੇਖ ਲਿਆ। ਜਦੋਂ ਡਿੱਗਿਆ ਸੱਪ, ਉਹਦੇ ਕੰਨੀ ਆਇਆ, ਉਹਨੇ ਤਾਂ ਮਾਰੀ ਕਿਰਪਾਨ, ਵੱਢਤਾ।
ਅੱਛਾ ਜੀ।
ਸਿਰ ਨੂੰ ਬੂਟਾਂ ਨਾਲ ਮਸਲਤਾ। ਕੁੜੀ ਭਾਈ ਖਿੜ ਖਿੜ ਹੱਸੀ, ਬਾਦਸ਼ਾਹ ਬੜਾ ਖੁਸ਼। ਬਾਦਸ਼ਾਹ ਨੇ ਕਿਹਾ, ਕੁੜੀ ਮੇਰੀ ਹੱਸਦੀ ਹੈ, ਕੋਈ ਗੱਲ ਹੈ? ਜਦੋਂ ਬਾਦਸ਼ਾਹ ਨੇ ਬਾਰ ਖੜਕਾਇਆ, ਕੁੜੀ ਨੇ ਬਾਰ ਖੋਲ੍ਹਤਾ। ਕਹਿੰਦਾ, ਪੁੱਤਰ ਹੱਸਦੀ ਐਂ? ਕਹਿੰਦੀ, ਪਿਤਾ, ਜਿਹੜਾ ਮੌਤ ਕਰਦਾ ਤੀ, ਅੱਜ ਉਹਦੀ ਮੌਤ ਕਰਨ ਵਾਲਾ ਮੈਨੂੰ ਪਤੀ ਮਿਲ ਗਿਆ। ਕਹਿੰਦੀ, ਆਹ ਪਿਆ ਮਾਰਿਆ, ਇਹ ਮਾਰਦਾ ਤੀ, ਮੇਰੇ ਨੱਕ 'ਚੋਂ ਨਿਕਲਦਾ ਤੀ, ਪਤਾ ਨਹੀਂ ਕਿੱਥੇ ਰਹਿੰਦਾ ਤੀ ਇਹ।
ਅੱਛਾ ਜੀ।
ਵੀ ਰਾਜਾ ਬਹੁਤ ਖੁਸ਼ ਹੋਇਆ, ਕਹਿੰਦਾ ਵੀ ਆਹ ਵੀ ਇਹੋ ਜਿਹਾ ਪਤੀ ਮਿਲਣਾ ਚਾਹੀਦਾ। ਭਾਈ ਰਾਜਾ ਖੁਸ਼ ਹੋ ਗਿਆ, ਰਾਣੀ ਖੁਸ਼ ਹੋ ਗਈ। ਜਦੋਂ ਐਂ ਹੋ ਗਿਆ, ਲੈ ਕਹਿੰਦਾ, ਆਪਣੀ ਕੁੜੀ ਦੀ ਉਮਰ ਲੰਘਦੀ ਜਾਂਦੀ ਤੀ, ਕਿੰਨੇ ਮੁੰਡੇ ਮਰ ਗਏ, ਦੋਸ਼ ਹੋ ਗਿਆ, ਪਾਪ ਹੋ ਗਿਆ ਆਪਾਂ ਤੋਂ। ਕਹਿੰਦਾ ਜਿਹੜਾ ਆਹ ਪਤੀ ਮਿਲਿਆ, ਕਹਿੰਦਾ ਇਹਨੇ ਗੱਲ ਸਿਰੇ ਲਾਤੀ। ਉਹ ਰਾਣੀ ਕਹਿਣ ਲੱਗੀ, ਕਹਿੰਦੀ, ਤੈਨੂੰ ਇਹ ਤੂੰ ਆਹ ਤਲਵਾਰ ਰੱਖਦਾ? ਕਹਿੰਦਾ, ਮੈਂ ਬਾਦਸ਼ਾਹ ਦਾ ਪੁੱਤ ਹਾਂ।
ਅੱਛਾ ਜੀ।
ਕਹਿੰਦੀ, ਫਿਰ ਤੈਨੂੰ ਆਹ ਗੱਲ ਦਾ ਕੀ ਪਤਾ ਲੱਗ ਗਿਆ? ਕਹਿੰਦਾ, ਮੈਂ ਇੱਕ ਰਾਇ ਮੁੱਲ ਲਈ ਤੀ ਬ੍ਰਾਹਮਣਾਂ ਤੋਂ 3 ਲੱਖ ਰੁਪਈਏ 'ਚ। ਕਹਿੰਦੀ, ਅੱਛਾ, ਲੱਖ ਰੁਪਈਏ 'ਚ ਰਾਇ? ਕਹਿੰਦਾ, ਹਾਂ। ਕਹਿੰਦਾ, ਉਸੇ ਰਾਇ ਨੇ ਆਹ ਤੇਰਾ ਕੰਮ ਕਰਕੇ ਦਿੱਤਾ ਹੈ। ਮੈਂ ਪਿੰਡੋਂ ਚੱਲਿਆ, ਮੈਂ ਬਾਦਸ਼ਾਹ ਦਾ ਪੁੱਤ ਹਾਂ। ਤੇ ਕਹਿੰਦਾ, ਮੈਂ ਜੋ ਘੁਮਿਆਰ ਦੇ ਰਾਤ ਕੱਟੀ, ਘੁਮਿਆਰ ਨੇ ਕਿਹਾ ਤੀ ਵੀ ਅੱਜ ਮੇਰੇ ਪੁੱਤ ਨੇ ਜਾਣਾ। ਕਹਿੰਦਾ, ਉਹਦੇ ਥਾਂ ਕੱਪੜੇ ਮੈਂ ਪਾ ਕੇ ਆਇਆ, ਮੈਂ ਰਾਜੇ ਦਾ ਪੁੱਤ ਹਾਂ, ਘੁਮਿਆਰ ਦਾ ਪੁੱਤ ਨਹੀਂ। ਕਹਿੰਦੀ, ਫਿਰ ਤਾਂ ਹੀ ਤੈਨੂੰ ਆਹ ਗੱਲ ਦੀ ਹੋ ਗਈ ਨਾ। ਕਹਿੰਦਾ, ਮੈਨੂੰ ਰਾਇ ਸੀ ਵੀ ਰਹਿਮ ਕਰਨਾ, ਦਇਆ ਕਰਨੀ ਹੈ, ਵੀ ਚਲੋ ਕਿਉਂ ਘੁਮਿਆਰ ਦਾ ਪੁੱਤ ਮਰਵਾਈਏ, ਮੈਂ ਆਇਆ। ਕਹਿੰਦਾ, ਮੇਰਾ ਸ਼ਾਸਤਰ ਮੇਰੇ ਕੋਲੇ ਸੀ। ਕਹਿੰਦਾ, ਤੇਰੇ ਕੋਲ ਦੂਜੇ ਵੀ ਪੈ ਜਾਂਦੇ ਸੀ ਆ ਕੇ। ਕਹਿੰਦਾ, ਮੈਂ ਤਾਂ ਤਿਆਰ ਬਰ ਤਿਆਰ ਤੀ, ਮੈਨੂੰ ਪਤਾ ਸੀ ਵੀ ਕਾਰਨ ਆਹ ਹੈ। ਉਹਦਾ ਦੱਸਿਆ ਘੁਮਿਆਰ ਨੇ ਵੀ ਰਾਤ ਨੂੰ ਸੱਪ ਲੜਦਾ ਮੁੰਡੇ ਦੇ, ਮੁੰਡਾ ਮਰਦਾ। ਕਹਿੰਦੀ ਵੀ ਤੂੰ ਘੁਮਿਆਰ ਦਾ ਪੁੱਤ ਤਾਂ ਨਹੀਂ? ਕਹਿੰਦਾ, ਨਾ, ਮੈਂ ਤਾਂ ਰਾਜੇ ਦਾ ਪੁੱਤ ਹਾਂ, ਘੁਮਿਆਰ ਦਾ ਪੁੱਤ ਤਾਂ ਘਰੇ ਜਾ ਕੇ ਦੇਖ ਲਓ। ਉਹ ਆਵਦੇ ਪਿਓ ਨੂੰ ਕਹਿੰਦੀ, ਪਿਤਾ, ਕਹਿੰਦੀ, ਉਹ ਘੁਮਿਆਰ ਦਾ ਪੁੱਤ ਨਹੀਂ ਹੈਗਾ ਇਹ। ਕਹਿੰਦਾ, ਹੋਰ? ਕਹਿੰਦੀ, ਇਹ ਤਾਂ ਫਲਾਣੇ ਥਾਂ ਰਾਜੇ ਦਾ ਪੁੱਤ ਹੈ। ਵੀ ਰਾਜਾ ਸੁਣ ਕੇ ਗੱਲ ਆਇਆ, ਕਹਿੰਦਾ, ਬੇਟਾ, ਕਿਹਦਾ ਪੁੱਤ ਹੈ? ਕਹਿੰਦਾ, ਮੈਂ ਜੀ ਫਲਾਣੇ ਬਾਦਸ਼ਾਹ ਦਾ ਪੁੱਤ ਹਾਂ। ਕਹਿੰਦਾ, ਤਾਂ ਬਹੁਤ ਸੋਹਣਾ ਹੋ ਗਿਆ, ਮੇਰੀ ਧੀ ਦੇ ਸੰਜੋਗ ਹੀ ਜਿਹੜਾ ਤੈਂ ਆਹ ਕਲੰਕ ਕੱਟਤਾ। ਕਹਿੰਦਾ, ਰਾਜਾ, ਮੇਰੇ ਕੋਲ ਰਾਇ ਸੀ ਇੱਕ ਬ੍ਰਾਹਮਣਾਂ ਦੀ, ਲੱਖ ਰੁਪਈਏ ਚ ਮੁੱਲ ਲਈ ਤੀ ਮੈਂ। ਉਹ ਰਾਇ ਦੇ ਨਾਲ ਮੈਂ ਚੱਲਦਾ ਆਇਆ। ਉਸਨੇ ਕਿਹਾ ਤੀ ਵੀ ਜੇ ਕਿਸੇ ਗਰੀਬ ਦੇ ਦੁੱਖ ਤਕਲੀਫ ਹੈ, ਉਹਦਾ ਦੁੱਖ ਵੰਡਾਉਣਾ ਹੈ। ਕਹਿੰਦਾ, ਮੈਂ ਕਿਹਾ ਕਿਉਂ ਲੋਕਾਂ ਦੇ ਪੁੱਤ ਮਰਦੇ ਨੇ, ਆਪਾਂ ਚਲੋ। ਕਹਿੰਦਾ ਵੀ ਆਹ ਤਾਂ ਬਹੁਤ ਸੋਹਣੀ ਗੱਲ ਹੋ ਗਈ, ਤੈਂ ਜਿਹੜਾ ਮੇਰੀ ਧੀ ਦਾ ਇਹ ਵਸੇਬਾ ਕਰਤਾ ਇਸ ਚੀਜ਼ ਦੇ ਵਿੱਚ। ਕਹਿੰਦਾ, ਤਾਂ ਬਹੁਤ ਸੋਹਣਾ ਕਰਿਆ। ਤੇ ਉਹ ਕਹਿਣ ਲੱਗਿਆ, ਕਹਿੰਦਾ, ਰਾਜਾ, ਜਿਹੜਾ ਇੰਨੇ ਬੱਚੇ ਮਰ ਗਏ ਲੋਕਾਂ ਦੇ, ਇਹ ਦੋਸ਼ ਤੇਰੀ ਧੀ ਤੇ ਪੈ ਗਿਆ, ਤੁਹਾਡੇ ਤੇ ਪੈ ਗਿਆ। ਤੈਨੂੰ ਤਾਂ ਕੁੜੀ ਵਿਆਹੁਣ ਦਾ ਤੀ, ਇਹਨੂੰ ਵੀ ਵਿਆਹ ਕਰਾਉਣ ਦਾ ਤੀ, ਬੇਗਾਨੇ ਪੁੱਤ ਮਰੀ ਜਾਂਦੇ ਤੀ। ਤੂੰ ਹੁਣ ਉਹ ਦੋਸ਼ ਦਾ ਕੋਈ ਉਪਾਅ ਕਰ ਲੈ। ਕਹਿੰਦਾ, ਦੱਸ। ਕਹਿੰਦਾ, ਤੂੰ ਐਂ ਕਰ ਵੀ ਕੋਈ ਜੱਗ ਪੁੱਛ ਕੇ ਬ੍ਰਾਹਮਣ ਨੂੰ ਪੁੰਨ ਦਾਨ ਕਰ ਦੇ, ਤੇ ਅਸੀਂ ਨਾਲੇ ਰਾਜ ਮੇਰੇ ਪਿਤਾ ਦੇ ਜਾਣਾ ਹੈ, ਮੈਂ ਮੇਰੇ ਪਿਤਾ ਨੂੰ ਵੀ ਪਤਾ ਲੱਗ ਜੇ ਵੀ ਹਾਂ, ਮੇਰਾ ਪੁੱਤ ਵਿਆਹਿਆ ਗਿਆ। ਕਹਿੰਦਾ, ਤੁਸੀਂ ਜਾ ਆਓ ਫਿਰ। ਬੱਘੀ ਲੈ ਕੇ ਭਾਈ ਨਾਲ ਨੌਕਰ ਲੈ ਲਏ ਤੇ ਸੈਨਿਕ ਚੱਲ ਪਿਆ ਰਾਜ ਦਰਬਾਰ ਨੂੰ। ਭਾਈ ਰਾਣੀ ਕਹੇ, ਕੋਈ ਮੁੰਡੇ ਦਾ ਮੁੜ ਕੇ ਪਤਾ ਨਹੀਂ ਲੱਗਿਆ, ਤੂੰ ਤਾਂ ਉਹਨੂੰ ਘੂਰੀ ਗਿਆ, ਕਿਸੇ ਜੰਗਲ 'ਚ ਵਗ ਗਿਆ, ਸ਼ੇਰ ਖਾ ਗਿਆ ਹੋਊ, ਕਿੰਨਾ ਚਿਰ ਹੋ ਗਿਆ ਮੁੜਿਆ ਨਹੀਂ। ਰਾਜਾ ਕਹਿਣ ਲੱਗਿਆ, ਹੁਣ ਮੈਂ ਕੰਮ ਨੂੰ ਹੀ ਕਹਿਣਾ ਹੁੰਦਾ, ਕੋਈ ਮਾੜਾ ਤਾਂ ਕਰਿਆ ਨਹੀਂ। ਉਹ ਕਹਿਣ ਲੱਗਿਆ, ਕਹਿਣ ਲੱਗੀ, ਕਹਿੰਦੀ ਉਹਦੇ ਕੋਲ ਇੱਕ ਪਰਚਾ ਜਿਹਾ ਸੀਗਾ, ਉਹ ਪਤਾ ਨਹੀਂ ਕਾਹਦਾ ਸੀ।
ਅੱਛਾ ਜੀ।
ਹਾਂ, ਰਾਣੀ ਦੀ ਮਾਂ ਕਹਿੰਦੀ। ਐਨੇ ਜਦੋਂ ਸ਼ਹਿਰ 2 ਕਿਲੋਮੀਟਰ ਰਹਿ ਗਿਆ, ਜਦ ਸੈਨਿਕਾਂ ਨੂੰ ਕਹਿੰਦਾ, ਜਾ ਰਾਜ ਦਰਬਾਰ 'ਚ ਜਾ ਕੇ ਕਹਿ ਦੇ ਵੀ ਤੁਹਾਡਾ ਮੁੰਡਾ ਰਾਣੀ ਲਈ ਆਉਂਦਾ, ਵਿਆਹ ਕਰਾ ਲਿਆ ਉਹਨੇ। ਕਹਿੰਦਾ, ਅੱਛਾ। ਭਾਈ ਸੈਨਿਕ ਗਏ, ਜਾ ਕੇ ਦਰਬਾਰ ਦੇ ਗੇਟ ਮੂਹਰੇ ਘੋੜਾ ਲੈ ਕੇ ਜਾ ਖੜ੍ਹਿਆ। ਪਹਿਰੇਦਾਰ ਨੇ ਪੁੱਛਿਆ ਵੀ ਕਿਸੇ ਰਾਜੇ ਦਾ ਨੌਕਰ ਹੈ? ਕਹਿੰਦਾ, ਉਹ ਮਹਾਰਾਜ, ਕਹਿੰਦਾ, ਮੈਂ ਫਲਾਣੇ ਬਾਦਸ਼ਾਹ ਦਾ ਨੌਕਰ ਹਾਂ, ਤੁਹਾਡਾ ਪੁੱਤ ਉਹਦੀ ਕੁੜੀ ਵਿਆਹ ਕੇ ਬੱਘੀ 'ਚ ਆ ਰਿਹਾ। ਭਾਈ ਉਹਨੇ ਜਦੋਂ ਆਹ ਗੱਲ ਹੋ ਗਈ, ਜਾ ਦਿੱਤੀਆਂ ਵਧਾਈਆਂ ਰਾਣੀ ਤੇ ਰਾਜੇ ਨੂੰ। ਰਾਣੀ, ਵਧਾਈਆਂ। ਕਹਿੰਦੀ, ਕਾਹਦੀਆਂ ਨੇ ਵਧਾਈਆਂ? ਕਹਿੰਦਾ, ਤੇਰੀ ਨੂੰਹ ਤੇ ਪੁੱਤ ਆ ਰਹੇ ਨੇ, ਬਾਦਸ਼ਾਹ ਦੀ ਕੁੜੀ ਨੂੰ ਵਿਆਹ ਕੇ ਲਿਆ ਰਿਹਾ, ਉਹਦਾ ਸੈਨਿਕ ਖੜ੍ਹਾ ਬਾਹਰ 'ਚ। ਫੇਰ ਤਾਂ ਭਈ ਚੜ੍ਹ ਗਏ ਚਾਅ, ਖੁਸ਼ੀ ਹੋ ਗਈ ਰਾਜੇ ਨੂੰ, ਰਾਣੀ ਨੂੰ। ਤੇ ਮਾਰ ਗੋਲੀਆਂ ਬਾਂਹਦਿਆਂ ਨੂੰ ਕਹਿ ਤਾ, ਕਹਿੰਦੀ, ਤਿਆਰ ਕਰ ਲਓ, ਕਹਿੰਦੀ ਮੇਰੀ ਨੂੰਹ ਆਉਂਦੀ ਹੈ। ਕਹਿੰਦੀ, ਰਾਣੀ, ਮੰਗਿਆ ਨਹੀਂ ਵਿਆਹਿਆ ਨਹੀਂ, ਐਂ ਕਿੱਥੋਂ ਨੂੰਹ ਆ ਗਈ? ਕਹਿੰਦੀ, ਆ ਰਹੀ ਹੈ, ਸੈਨਿਕ ਆਇਆ ਖੜ੍ਹਾ ਬਾਰ ਦੇ ਵਿੱਚ ਘੋੜੇ ਵਾਲਾ। ਭਾਈ ਜਦੋਂ ਬਾਰ ਦੇ ਵਿੱਚ ਬੱਘੀ ਆ ਖੜ੍ਹੀ, ਸਾਰੀਆਂ ਨੇ ਬੜੇ ਸਤਿਕਾਰ ਪਿਆਰ ਦੇ ਨਾਲ ਉਹਨੂੰ ਉਤਾਰਿਆ। ਜਿਹੜਾ ਸ਼ਗਨ ਹੁੰਦਾ ਵਿਆਹਾਂ ਵਾਲਾ, ਪਾਣੀ ਪੂਣੀ ਬਾਹਰ ਪੀਤਾ ਤੇ ਬੜੀ ਸੋਹਣੀ ਨੂੰਹ। ਰਾਣੀ ਖੁਸ਼ ਹੋ ਗਈ, ਰਾਜਾ ਵੀ ਖੁਸ਼ ਹੋ ਗਿਆ। ਤੇ ਮਹਿਲਾਂ ਦੇ ਵਿੱਚ ਲਿਜਾ ਕੇ ਪਲੰਘ ਤੇ ਬਹਾਈ, ਉਹਦੀ ਸੇਵਾ ਕਰੀ। ਰਾਜਾ ਕਹਿੰਦਾ, ਪੁੱਤਰਾ, ਐਡੀ ਮੰਜ਼ਲ ਤੇ ਤੂੰ ਕਿਵੇਂ ਪਹੁੰਚ ਗਿਆ? ਤੂੰ ਤਾਂ ਬਾਹਲਾ ਹੀ ਨਖੱਟੂ ਤੀ।
ਕਹਿੰਦਾ, ਪਿਤਾ, ਮੈਨੂੰ ਇੱਕ ਰਾਏ ਮਿਲ ਗਈ ਤੀ। ਕਹਿੰਦਾ, ਕੀ ਰਾਏ? ਕਹਿੰਦਾ, ਕਿਹੜੇ ਆਪਣੇ ਬ੍ਰਾਹਮਣ ਨੇ, ਕਹਿੰਦਾ, ਉਹਨਾਂ ਦੀ ਬਹੂ ਨੇ ਮੈਨੂੰ ਆਪਦੇ ਪਤੀ ਤੋਂ ਰਾਏ ਲਿਖਾ ਕੇ ਲਿਆਈ ਤੀ, 1 ਲੱਖ ਰੁਪਈਏ 'ਚ ਰਾਏ ਲਈ ਤੀ ਮੁੱਲ। ਰਾਜਾ ਕਹਿੰਦਾ, ਰਾਏ ਵੀ ਕਿਤੇ ਮੁੱਲ ਲਈ ਦੀ ਹੁੰਦੀ ਹੈ?
ਅੱਛਾ ਜੀ।
ਰਾਏ ਤਾਂ ਕਹਿੰਦਾ ਪਹਿਲਾਂ ਦੱਸ ਦਿੰਦਾ ਬਸ ਉਹਨੂੰ। ਕਹਿੰਦਾ, ਇਸੇ ਨੇ ਤਾਂ ਫਿਰ ਕੰਮ ਕਰਿਆ। ਕਹਿੰਦਾ, ਤਿੰਨ ਚੀਜ਼ਾਂ ਤੀ ਉਹਦੇ ਲਿਖੀਆਂ, ਮੈਂ ਤਿੰਨੇ ਕਰੀਆਂ ਨੇ। ਕਹਿੰਦਾ, ਉਹ ਰਾਏ ਨੇ ਮੈਂ ਪਾਸ ਕਰਿਆ, ਉਹ ਰਾਏ ਨੇ ਆਹ ਰਾਣੀ ਵਿਆਹੀ ਹੈ। ਕਹਿੰਦਾ, ਅੱਛਾ? ਕਹਿੰਦਾ, ਹਾਂ। ਕਹਿੰਦਾ, ਮੇਰੇ ਕੋਲ ਹੀ ਆ, ਦੇਖ ਲੈ ਪੜ੍ਹ ਕੇ। ਜਦੋਂ ਪੜ੍ਹ ਕੇ ਦੇਖੀ ਰਾਜੇ ਨੇ, ਕਹਿੰਦਾ, ਕਮਾਲ ਕਰੀ ਪਈ ਆ ਤਾਂ। ਕਹਿੰਦਾ, ਆਹ ਬੀਤੀ ਹੈ? ਕਹਿੰਦਾ, ਹਾਂ ਬੀਤੀ ਹੈ। ਕਹਿੰਦਾ, ਠੱਗ ਦੇ ਕੋਲ ਵੀ ਗਿਆ, ਉਹ ਵੀ ਉੱਥੇ ਮੈਂ ਜਾਗਦਾ ਰਿਹਾ, ਨਹੀਂ ਮੈਨੂੰ ਮਾਰ ਦਿੰਦਾ ਉਹ। ਕਹਿੰਦਾ, ਠੀਕ ਹੈ। ਕਹਿੰਦਾ, ਫਿਰ ਤਾਂ ਤੂੰ ਬਹੁਤ ਸਿਆਣਾ ਰਿਹਾ। ਰਾਣੀ ਨੂੰ ਕਹਿੰਦਾ, ਤਾਂ ਇਹਨੇ ਬਹੁਤ ਵੱਡਾ ਕੰਮ ਕਰਿਆ, ਦੇਖ ਇਹਦੇ ਕੋਲ ਇੱਕ ਰਾਏ 1 ਲੱਖ ਰੁਪਈਏ ਚ ਮੁੱਲ ਲਈ ਆ। ਕਹਿੰਦਾ, ਮੈਂ ਤਾਂ ਕਹਿੰਦਾ ਸੀ ਵੀ ਇੰਨੇ ਪੈਸੇ। ਕਹਿੰਦਾ, ਕੰਮ ਕਰ ਗਈ। ਉਹ ਕਹਿੰਦੀ, ਰਾਣੀ ਨੇ ਪੜ੍ਹੀ, ਕਹਿੰਦੀ, ਹਾਂ ਵੀ ਪੁੱਤਰ, ਇਹ ਬਹੁਤ ਸੋਹਣੀ ਚੀਜ਼ ਹੈ, ਸਾਂਭ ਕੇ ਰੱਖ। ਕਹਿੰਦਾ, ਸਾਂਭਣਾ ਕੀ ਆ, ਬਸ ਸਾਂਭ ਗਈ, ਮੇਰੇ ਦਿਮਾਗ 'ਚ ਆ, ਹੁਣ ਤੁਸੀਂ ਆਪਦੀ ਨੂੰ ਰੱਖ ਲਓ ਤੇ ਸਾਂਭ ਕੇ। ਫਿਰ ਰਾਣੀ ਨੇ ਦੱਸਿਆ, ਕਹਿੰਦੀ ਵੀ ਮਾਤਾ, ਇਹਨੇ ਤਾਂ ਮੇਰਾ ਬਹੁਤ, ਮਾਂ ਪਿਓ ਬਹੁਤ ਤੜਫਦੇ ਤੀ, ਮੈਂ ਬਹੁਤ ਦੁਖੀ ਸੀ, ਬਹੁਤ ਸਾਰਾ ਕਾਰਨ ਦੱਸਤਾ ਵੀ ਆਹ ਕਾਰਨ ਤੀ। ਕਹਿੰਦੀ, ਆਹ ਕਾਰਨ ਫਿਰ ਇਹਨੇ ਖਤਮ ਕਰੀ ਉਹ ਚੀਜ਼ ਨੂੰ, ਤਾਂ ਮੇਰੀ ਇਹਦੇ ਨਾਲ ਸ਼ਾਦੀ ਹੋਈ ਹੈ। ਫਿਰ ਇਹਨੇ ਦੱਸਿਆ ਮੈਨੂੰ ਵੀ ਮੈਂ ਘੁਮਿਆਰ ਦਾ ਪੁੱਤ ਨਹੀਂ, ਮੈਂ ਤਾਂ ਬਾਦਸ਼ਾਹ ਦਾ ਪੁੱਤ ਹਾਂ, ਫਲਾਣੇ ਥਾਂ ਦਾ ਰਾਜਾ। ਉਹ ਕਹਿਣ ਲੱਗੀ, ਆਹ ਤਾਂ ਬਹੁਤ ਸੋਹਣਾ ਹੋ ਗਿਆ ਪੁੱਤ, ਫਿਰ ਸਾਡਾ ਪੁੱਤ ਤਾਂ ਰਾਜਿਆਂ ਦੇ ਹੀ ਵਿਆਹਿਆ ਗਿਆ, ਅਸੀਂ ਰਾਜੇ ਹਾਂ, ਨਾ ਜਾਣੀਏ ਕਿਸੇ ਹੋਰ ਕੌਮ ਦੇ ਵਿਆਹਿਆ ਜਾਂਦਾ, ਸਾਡੀ ਬਾਹਲੀ ਵੱਡੀ ਬਦਨਾਮੀ ਤੀ। ਠੀਕ ਹੈ, ਉਹਨੇ ਦੱਸਿਆ ਮੈਂ ਫਲਾਣੇ ਰਾਜੇ ਨੇ, ਬੜਾ ਤਕੜਾ ਰਾਜਾ ਸੀ। ਕਹਿੰਦੀ, ਹਾਂ, ਸੁਣਦੇ ਹਾਂ ਵੀ ਬਹੁਤ ਤਕੜਾ ਰਾਜਾ, ਬਹੁਤ ਵੱਡਾ ਰਾਜ ਹੈ ਉਹਦਾ।
ਅੱਛਾ ਜੀ।
ਤੇ ਖਾਨਦਾਨ ਦੀ ਧੀ ਹੈ, ਬੜੀ ਖੁਸ਼ੀਆਂ ਹੋ ਗਈਆਂ। ਤੇ ਆਹ ਤੇਰਾ ਮਹਿਲ ਹੈ, ਸਾਡਾ ਤਾਂ ਮਹਿਲ ਸੁੰਨਾ ਪਿਆ ਤੀ ਪੁੱਤ ਬਿਨਾਂ, ਹੁਣ ਅਸੀਂ ਤਾਂ ਬਜ਼ੁਰਗ ਹੋਈ ਜਾਂਦੇ ਹਾਂ, ਸਾਡੀ ਸੇਵਾ ਕਰੋਗੇ? ਤੇ ਕਹਿੰਦੀ, ਹਾਂ ਮਾਂ, ਵੀ ਮੈਂ ਤੁਹਾਡੀ ਸੇਵਾ ਕਰੂੰਗੀ। ਵੀ ਇਹ ਤਾਂ ਬਹੁਤ, ਤੁਸੀਂ ਤਾਂ ਇਹਨੂੰ ਨਖੱਟੂ ਕਹਿੰਦੇ ਹੋ, ਤਾਂ ਬਹੁਤ ਸਿਆਣਾ, ਬਹੁਤ ਸਮਝਦਾਰ ਬੰਦਾ ਹੈ। ਉਹ ਕਹਿੰਦੀ, ਉਦੋਂ ਨਖੱਟੂ ਤੀ ਜਦੋਂ ਅਸੀਂ ਕਹਿੰਦੇ ਹੁੰਦੇ, ਹੁਣ ਨਹੀਂ। ਕਹਿੰਦੀ, ਹੁਣ ਤਾਂ ਜਿਹਦੇ ਐਡੀ ਰਾਏ ਦੇ ਨਾਲ ਐਡੀ ਮੰਜ਼ਿਲ 'ਤੇ ਪਹੁੰਚ ਗਿਆ, ਕਹਿੰਦੀ, ਫਿਰ ਤਾਂ ਬਹੁਤ ਸਿਆਣਾ ਹੈ। ਭਾਈ ਉਹ ਰਹਿਣ ਲੱਗ ਗਏ ਮਹਿਲਾਂ ਦੇ ਵਿੱਚ, ਸੱਸ ਨੂੰਹ ਸਾਰੇ। ਉਹ ਇੱਕ ਦਿਨ ਰਾਜਾ ਕਹਿਣ ਲੱਗਿਆ, ਕਹਿੰਦਾ, ਇਹਨੂੰ ਸਮਾਰ ਕੇ ਨੂੰਹ ਨੂੰ ਕੋਈ ਸਵਾਲ ਪੁੱਛ ਕੇ ਦੇਖ ਵੀ, ਬਈ ਬਾਦਸ਼ਾਹ ਦੀ ਕੁੜੀ ਆ, ਦਿਮਾਗ ਕੰਮ ਕਰਦਾ ਪੂਰਾ, ਕੋਈ ਇਹਨਾਂ ਨੂੰ ਆਦਤ ਹੁੰਦੀ ਰਾਜਿਆਂ ਨੂੰ, ਕੋਈ ਨਾ ਕੋਈ ਸਵਾਲ ਪੁੱਛਣਾ, ਕੁਛ ਹੋਰ ਕਰਨਾ। ਤੇ ਉਹ ਕਹਿਣ ਲੱਗੀ, ਬਾਦਸ਼ਾਹ ਦੀ ਕੁੜੀ ਆ, ਤੈਂ ਤੋਂ ਸਵਾਲ ਪੁੱਛ ਕੇ ਕੀ ਲੈਣੇ ਆ? ਤੇ ਕਹਿੰਦਾ, ਨਹੀਂ, ਫੇਰ ਕੁਛ ਨਹੀਂ ਹੁੰਦਾ, ਪੁੱਛ ਤਾਂ ਸਹੀ।
ਅੱਛਾ ਜੀ।
ਉਹ ਕਹਿਣ ਲੱਗੀ, ਹਾਂ ਵੀ ਪੁੱਤਰ, ਆਪਾਂ ਉੱਪਰ ਮਹਿਲ ਦੇ ਚੜ੍ਹੀਏ। ਮਹਿਲ ਦੇ ਉੱਤੇ ਲੈ ਕੇ ਚੜ੍ਹ ਗਈ ਰਾਣੀ। ਚਾਰ ਚੁਫੇਰੇ ਮਹਿਲ ਦੇਖਿਆ।
ਕਹਿੰਦੀ, ਪੁੱਤਰ, ਸਭ ਤੋਂ ਵੱਡਾ ਸਹਾਰਾ ਕਿਹਦਾ ਹੁੰਦਾ ਹੈ?
ਅੱਛਾ ਜੀ।
ਉਹਨੇ ਆਖਿਆ, ਬੰਦੇ ਦਾ ਕਹੂ। ਉਹ ਕਹਿੰਦੀ, ਪਰਮਾਤਮਾ ਦਾ ਹੁੰਦਾ ਸਭ ਤੋਂ ਵੱਡਾ ਸਹਾਰਾ ਤਾਂ, ਦੂਜਾ ਪਤੀ ਦਾ, ਕਹਿੰਦੀ ਤੀਜਾ, ਕਹਿੰਦੀ ਮਾਂ ਪਿਓ ਦਾ। ਕਹਿੰਦੀ ਵੀ ਠੀਕ ਆ। ਆਈ ਰਾਜੇ ਕੋਲੇ। ਰਾਜਾ ਕਹਿੰਦਾ, ਕਿਉਂ? ਕਹਿੰਦੀ, ਬਿਲਕੁਲ ਦਿਮਾਗ ਬਹੁਤ ਸਿਆਣਾ ਹੈ। ਕਹਿੰਦੀ, ਮੈਨੂੰ ਤਾਂ ਐਂ ਸੀ ਵੀ ਪਤੀ ਦਾ ਸਹਾਰਾ ਹੈ ਕਹੂਗੀ। ਕਹਿੰਦੀ ਯਾਰ, ਪਹਿਲਾ ਸਹਾਰਾ ਰੱਬ ਦਾ ਹੈ, ਫੇਰ ਪਤੀ ਦਾ, ਫੇਰ ਮਾਂ ਪਿਓ ਦਾ। ਕਹਿੰਦਾ, ਫੇਰ ਸਿਆਣੀ ਹੈ। ਕਹਿੰਦਾ, ਵਿੱਚ ਤਾਂ ਕਹਿੰਦਾ ਰਾਜਿਆਂ ਦੀ ਵੀ ਕਹਿੰਦਾ ਕਮਲੀ ਲਾ ਦੀ ਜੰਮ ਪੈਂਦੀ ਹੁੰਦੀ ਹੈ। ਕਹਿੰਦਾ ਸਿਆਣੀ ਹੈ। ਉਸ ਨੇ ਆਪਦੇ ਪਤੀ ਨੂੰ ਕਿਹਾ, ਕਹਿੰਦੀ, ਤੇਰੀ ਮਾਂ ਨੇ ਮੇਰੀ ਪ੍ਰੀਖਿਆ ਲਈ ਹੈ। ਕਹਿੰਦਾ, ਚੱਲ ਕੋਈ ਨਾ, ਫਿਰ ਕੀ ਹੋ ਗਿਆ? ਤੇ ਕਹਿੰਦੀ, ਮੈਥੋਂ ਤਿੰਨ ਗੱਲਾਂ ਪੁੱਛੀਆਂ ਨੇ, ਬੜੀਆਂ ਡੂੰਘੀਆਂ ਗੱਲਾਂ ਪੁੱਛੀਆਂ ਤੀ। ਤੇਰੀ ਮਾਂ ਹੁਸ਼ਿਆਰ ਬਹੁਤ ਆ। ਕਹਿੰਦਾ, ਫਿਰ ਵੀ ਰਾਜਿਆਂ ਦੀ ਕੁੜੀ ਆ, ਹੱਕ ਹੁੰਦਾ ਪੁੱਛਣ ਦਾ, ਤੂੰ ਇਹਦਾ ਕਿਉਂ ਉਹ ਕਰਦੀ ਐ? ਕਹਿੰਦੀ, ਨਹੀਂ, ਮੈਂ ਕਰਦੀ ਤਾਂ ਹੈ ਨਹੀਂ, ਪਰ ਤੇਰੀ ਮਾਂ ਹੁਸ਼ਿਆਰ ਚਲਾਕ ਬਹੁਤ ਹੈ। ਕਹਿੰਦੀ, ਕਿਤੇ ਮੈਂ ਜੇ ਕੋਈ ਕਰਤੀ ਚਲਾਕੀ, ਫਿਰ ਮੈਨੂੰ ਕਹਿੰਦਾ ਤਾਂ ਨਹੀਂ ਕੁਛ? ਕਹਿੰਦਾ, ਨਹੀਂ, ਇਹ ਤੇਰੀ ਸੱਸ ਲੱਗਦਾ, ਤੈਂ ਨਹੀਂ ਕਰਨੀ। ਕਿਉਂ ਅਗਲੀ ਕਹਿੰਦੀ ਆਪਾਂ ਦੇਖੀਏ ਬੀੜੀ ਲਾ ਕੇ। ਕਹਿੰਦਾ, ਨਾ ਨਾ, ਤੈਂ ਨਹੀਂ ਇਹ ਕੰਮ ਕਰਨਾ। ਉਹ ਕਹਿਣ ਲੱਗੀ, ਚੱਲ ਠੀਕ ਹੈ, ਵੱਡੇ ਨੇ, ਕਹਿੰਦਾ ਵੱਡਿਆਂ ਦੀ ਆਗਿਆ 'ਚ ਰਹਿਣਾ ਚਾਹੀਦਾ। ਉਹ ਕਹਿੰਦੀ, ਠੀਕ ਹੈ, ਸੱਤ ਵਚਨ। ਪਈ ਰਹਿਣ ਲੱਗ ਗਈ। ਤੇ ਕਹਿੰਦੀ, ਚੱਲ ਮੇਰੇ ਪੇਕੀ ਚੱਲ ਕੇ ਆਈਏ ਆਪਾਂ। ਕਹਿੰਦਾ, ਮੇਰੀ ਮਾਂ ਨੂੰ ਪੁੱਛ ਲੈ। ਕਹਿੰਦੀ, ਕਿਉਂ, ਵਿਆਹੀ ਤਾਂ ਮੈਂ ਤੈਨੂੰ ਆ। ਕਹਿੰਦਾ, ਨਾ, ਮੇਰੀ ਮਾਂ ਬੈਠੀ ਆ, ਜਿੰਨਾ ਚਿਰ ਇਹਦੀ ਚੱਲੂਗੀ, ਮੈਂ ਨਹੀਂ ਐ ਤੈਨੂੰ ਲੈਣ ਛੱਡਣ ਜਾਂਦਾ। ਉਹ ਕਹਿੰਦੀ ਵੀ ਮਾਤਾ, ਅਸੀਂ ਮੇਰੇ ਪੇਕੀ ਜਾਣਾ, ਸਾਨੂੰ ਖਾਸਾ ਚਿਰ ਹੋ ਗਿਆ ਨੂੰ। ਕਹਿੰਦੀ, ਵਗ ਜਾਓ, ਕੋਈ ਨਾ, ਜਾ ਆਓ। ਵੀ ਪੇਕੀ ਆ ਗਈ। ਆ ਕੇ ਮਾਂ ਨੇ ਪੁੱਛਿਆ, ਕਹਿੰਦੀ, ਕਿਉਂ, ਤੇਰੀ ਸੱਸ ਕਿਵੇਂ ਆ? ਕਹਿੰਦੀ, ਮਾਂ, ਸੱਸ ਬਹੁਤ ਹੁਸ਼ਿਆਰ ਹੈ। ਆਹ ਆਹ ਗੱਲਾਂ ਪੁੱਛੀਆਂ। ਕਹਿੰਦੀ, ਫਿਰ ਤਾਂ ਬਹੁਤ ਚੁਸਤ ਹੈ। ਕਹਿੰਦੀ, ਮੈਂ ਤਾਂ ਜਵਾਬ ਜਿਹਾ ਦੇਣਾ ਸੀ। ਕਹਿੰਦੀ, ਇਹਨੇ ਹਟਾ ਤੀ। ਕਹਿੰਦਾ, ਨਾ, ਤੈਂ ਨਹੀਂ ਕੁਛ ਕਰਨਾ। ਕਹਿੰਦੀ, ਨਹੀਂ, ਬਰਾਬਰੀ ਨਹੀਂ ਕਰੀਦੀ ਹੁੰਦੀ, ਸੱਸ ਸੱਸ ਹੀ ਹੁੰਦੀ ਹੈਗੀ, ਸੱਸ ਮਾਂ ਹੁੰਦੀ ਆ ਪੁੱਤ। ਕਹਿੰਦੀ, ਮੈਂ ਤਾਂ ਤੇਰੇ ਮਾਂ ਨਾਲ ਜਨਮ ਵਾਲੀ ਆਂ, ਤੈਨੂੰ ਜ਼ਿੰਦਗੀ ਤਾਂ ਸੱਸ ਨਾਲ ਹੀ ਕੱਟਣੀ ਆ। ਅਸਲੀ ਸੱਸ ਮਾਂ ਹੁੰਦੀ ਹੈ, ਜੇ ਮਾਂ ਬਣ ਜੇ, ਨੂੰਹ ਧੀ ਬਣ ਜੇ, ਰੌਲਾ ਹੀ ਨਹੀਂ ਪੈਂਦਾ। ਨਾ ਸੱਸ ਮਾਂ ਬਣਦੀ ਆ, ਨਾ ਤੂੰ ਨੀ ਧੀ ਨੂੰਹ ਬਣਦੀ ਆ, ਉਹ ਤਾਂ ਸਿੰਗ ਫਸੇ ਹੀ ਰਹਿੰਦੇ ਨੇ। ਪਰ ਸੱਸ ਮਾਂ ਆ ਅਸਲੀ, ਧੀ ਅਸਲੀ ਨੂੰਹ ਆ। ਆਪਾਂ ਤਾਂ ਕੁੜੀਆਂ ਵਿਆਹਤੀਆਂ, ਸਹੁਰੀਂ ਵਗ ਗਈਆਂ, ਉੱਥੋਂ ਕਿਤੇ ਸਾਲ 6 ਮਹੀਨਿਆਂ ਬਾਅਦ ਆਉਣਗੀਆਂ। ਅਸਲ ਧੀ ਨੂੰਹ ਆ, ਜਿਹਨੇ ਰੋਟੀ ਪਾਣੀ ਸਾਰੀ ਉਮਰ ਖਾਣੀ ਆ ਜਿਹਦੇ ਕੋਲੋਂ। ਉਹ ਕਹਿੰਦੀ, ਨਹੀਂ, ਠੀਕ ਆ ਗੱਲ ਉਹਦੀ। ਤੇ ਉਹ ਭਾਈ ਰਹਿਣ ਲੱਗੇ। ਉਹ ਕਹਿਣ ਲੱਗੀ ਰਾਜੇ ਨੂੰ, ਕਹਿੰਦੀ ਵੀ ਐਂ ਕਰਕੇ ਇੱਕ ਮੇਰੀ ਸਹੇਲੀ ਹੈ, ਵੀ ਆਪਾਂ ਉਹਦਾ ਇੱਥੇ ਨਾਲ ਸਾਕ ਕਰਾ ਦਈਏ। ਕਹਿੰਦਾ ਕਰਾ ਦੇ। ਕਹਿੰਦੀ ਰਾਜੇ ਦੀ ਕੁੜੀ ਹੈ, ਇਹੀ ਜਿਹੀ ਗੱਲ ਨਹੀਂ। ਅੱਛਾ, ਕਹਿੰਦਾ ਹਾਂ। ਕਹਿੰਦਾ ਫਿਰ ਤਾਂ ਇੱਥੇ ਰਾਜਾ ਆਪਣੀ ਰਿਸ਼ਤੇਦਾਰੀ 'ਚ ਮੁੰਡਾ ਕੁਆਰਾ ਹੈ। ਕਹਿੰਦੀ ਫਿਰ ਮੈਂ ਉਹਦਾ ਸਾਕ ਕਰਾ ਦਿੰਦੀ ਹਾਂ।